ਤਖਤ ਲੁਬਾਣੇ ਦਾ sarpanch ਹੈ, ਉਹਨੂੰ ਵੀ ਦੱਸ ਦੇਣਾ ਚਾਹੁੰਦੇ ਵੀ ਤੇਰਾ ਜਥੇਬੰਦੀਆਂ ਦੇ ਨਾਲ ਵਾਹ ਪਿਆ, ਲਾਲ ਝੰਡਾ ਜਥੇਬੰਦੀਆਂ ਦੇ ਨਾਲ, ਤੇ ਤੇਰੀ ਜ਼ੁਬਾਨ ਧੱਕ ਕੇ ਮੂੰਹ 'ਚ ਪਾ ਦਿਆਂਗੇ। ਜਿਹੜਾ ਡੀਐਸਪੀ ਸਾਹਿਬ ਨੂੰ ਵੀ ਮੰਨ ਗਏ ਅਸੀਂ, ਉਹਦੇ ਵੱਸੋਂ ਬਾਹਰ ਆ, ਉਹ ਕੁਝ ਕਰਨ ਜੋਗਾ ਨਹੀਂ, ਕਿਉਂਕਿ ਉਹ ਜਿਹੜਾ ਸਰਕਾਰੀ ਚਹੇਤਿਆਂ ਦੀ ਬੁੱਕਲ ਦੇ ਵਿੱਚ ਡੀਐਸਪੀ ਸਾਹਿਬ ਬੈਠਾ ਹੋਇਆ। ਤੁਸੀਂ ਸਾਡੇ ਸਾਥੀ ਨੇ ਦੱਸਿਆ ਹੀ ਹੈ ਕਿ ਜਿਹੜਾ ਡੀਐਸਪੀ ਸਾਹਿਬ ਦਾ ਹੁਲੀਆ ਜਿਹੜਾ, ਸਾਫ਼ ਹੀ ਡੀਐਸਪੀ ਸਾਹਿਬ ਨੇ ਜਵਾਬ ਦੇ ਦਿੱਤਾ ਕਿ ਮੇਰੇ ਵੱਸੋਂ ਬਾਹਰ ਹੈ, ਕਿਉਂਕਿ ਅਕਸਰ ਹੀ ਆਪਾਂ ਨੂੰ ਪਤਾ ਹੈ ਕਿ ਸਾਡੇ ਮਜ਼ਦੂਰਾਂ ਨਾਲ ਜਦੋਂ ਅਤਿਆਚਾਰ ਹੁੰਦੇ ਆ, ਉਹ police ਹੈ ਜਿਹੜੀ ਉਹ ਫਿਰ ਸਰਮਾਏਦਾਰੀ ਹਿੱਤ ਦੇ ਵਿੱਚ ਖੜਦੀ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ 2022 ਦੇ ਵਿੱਚ ਵਾਅਦੇ ਕਰਦੀ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਗਰੀਬਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ, ਕਿਉਂਕਿ ਭਗਵੰਤ ਮਾਨ ਨੇ ਨਾਅਰਾ ਦਿੱਤਾ ਸੀ ਕਿ ਕੋਈ ਨਾਅਰਾ ਨਹੀਂ ਲੱਗੂਗਾ ਮੇਰੀ ਸਰਕਾਰ ਦੇ ਵਿੱਚ, ਕੋਈ dharna ਨਹੀਂ ਲੱਗੂਗਾ ਮੇਰੀ ਸਰਕਾਰ ਦੇ ਵਿੱਚ। ਪਰ ਆਪਾਂ ਸਾਰੇ ਜਾਣਦੇ ਆ ਕਿ ਉਹ ਭਗਵੰਤ ਮਾਨ ਦੀ ਸਰਕਾਰ ਨੇ 3 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਭਗਵੰਤ ਮਾਨ ਨੇ ਪੱਗ ਬੰਨ੍ਹੀ ਹੈ ਸਾਡੇ ਭਗਤ ਸਿੰਘ ਵਾਲੀ, ਕੀ ਉਹ ਭਗਤ ਸਿੰਘ ਦੀ ਵਿਚਾਰਧਾਰਾ ਤੇ ਖੜਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਪਰ ਇਹਨਾਂ ਦੇ ਕਾਰਗੁਜ਼ਾਰ ਦੇ ਵਿੱਚ ਸਭ ਤੋਂ ਵੱਡੇ ਧਰਨੇ ਤੇ ਸਾਥੀਓ ਸਾਡੇ ਅਧਿਆਪਕ ਹੋਣ, ਚਾਹੇ ਉਹ ਧਰਨੇ ਵਾਲੇ ਹੋਣ ਤੇ ਚਾਹੇ ਉਹ ਸਾਡੇ ਮੁਲਾਜ਼ਮ ਹੋਣ, ਕਿਉਂਕਿ ਇਹ ਜਿਹੜਾ ਨੂੰ ਵੀਡੀਓ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਤੇ ਜਿਹੜਾ ਤਖਤ ਲੁਬਾਣੇ ਦਾ sarpanch ਹੈ ਉਹਨੂੰ ਵੀ ਦੱਸ ਦੇਣਾ ਚਾਹੁੰਦੇ ਵੀ ਤੇਰਾ ਜਥੇਬੰਦੀਆਂ ਦੇ ਨਾਲ ਵਾਹ ਪਿਆ, ਲਾਲ ਝੰਡਾ ਜਥੇਬੰਦੀਆਂ ਦੇ ਨਾਲ, ਤੇ ਤੇਰੀ ਜ਼ੁਬਾਨ ਧੱਕ ਕੇ ਮੂੰਹ 'ਚ ਪਾ ਦਿਆਂਗੇ ਜੇ ਤੂੰ ਸਾਡੀਆਂ ਧੀਆਂ ਭੈਣਾਂ ਨੂੰ ਜਿਹੜੇ ਤੂੰ ਲਫ਼ਜ਼ ਬੋਲਦਾ। ਇਹ ਅਸੀਂ ਇਸ ਮੰਚ ਤੋਂ ਅਸੀਂ ਐਲਾਨ ਕਰਦੇ ਵੀ ਇੱਥੇ ਦਿਨ ਰਾਤ ਦਾ ਜਿਹੜਾ ਸਾਡਾ dharna ਹੋਊਗਾ। ਜਿਹੜਾ ਡੀਐਸਪੀ ਸਾਹਿਬ ਨੂੰ ਵੀ ਮੰਨ ਗਏ ਅਸੀਂ, ਉਹਦੇ ਵੱਸੋਂ ਬਾਹਰ ਆ, ਉਹ ਕੁਝ ਕਰਨ ਜੋਗਾ ਨਹੀਂ, ਕਿਉਂਕਿ ਉਹ ਜਿਹੜਾ ਸਰਕਾਰੀ ਚਹੇਤਿਆਂ ਦੀ ਬੁੱਕਲ ਦੇ ਵਿੱਚ ਡੀਐਸਪੀ ਸਾਹਿਬ ਬੈਠਾ ਹੋਇਆ, ਉਹ ਨਹੀਂ ਕੁਝ ਕਰ ਸਕਦਾ। ਜਿਹੜਾ ਪੱਲਾ ਝਾੜ ਰਹੀ ਹੈ, ਕਿਉਂਕਿ ਇੱਥੋਂ ਦਾ ਐਮਐਲਏ ਕਾਕਾ ਬਰਾੜ ਹੈ ਜਿਹੜਾ, ਉਹ ਸਾਰੇ ਉਹਦੀ ਰਹਿਨੁਮਾਈ ਹੇਠ ਇਹ ਸਾਰਾ ਜਿਹੜਾ ਕੰਮ ਹੋ ਰਿਹਾ। ਜਿਹੜੇ ਤਖਤ ਲੁਬਾਣੇ ਦੇ ਵਿਅਕਤੀ ਹੈ, ਅਸੀਂ ਮੰਗ ਕਰਦੇ ਹਾਂ ਵੀ ਜੇ ਉਹਨਾਂ ਤੇ ਪਰਚੇ ਤੁਰੰਤ ਦਰਜ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਵੱਡੇ ਇਕੱਠ ਕਰਾਂਗੇ ਅਸੀਂ। ਡੀਐਸਪੀ ਕੀ, ਐਸਐਸਪੀ ਦਾ ਵੀ ਦਫ਼ਤਰ ਘੇਰਾਂਗੇ। ਤੇ ਬੀਡੀਓ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਤੂੰ ਧਮਕੀਆਂ ਦੇਣਾ ਸਾਡੇ ਸਾਥੀ ਤੇ ਕਿ ਅਸੀਂ ਪਰਚੇ ਦਰਜ ਕਰਾਵਾਂਗੇ, ਬੀਡੀਓ ਸਾਹਿਬ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਤੇਰੇ ਹੱਥ ਕੰਬਣਗੇ ਪਰਚਾ ਕੱਟਣ ਤੋਂ ਪਹਿਲਾਂ, ਜਿਹੜੇ ਤੂੰ ਕਲਮ ਚਲਾਉਣਾ ਆਪਦੇ ਹੱਥ ਦੇ ਨਾਲ।
DELHI CRIME nationalnews, नज़र सब पर।